ਭੱਜ। ਉਹ ਦੋ ਨਹੀਂ ਚੱਲ।
Stop jogging.
ਬਣਾ ਚੱਕਰੀ ਇਹਨਾਂ ਦੀ ਸਾਲਿਆਂ ਦੀ। ਸਪੀਡ ਨਾਲ, ਸਪੀਡ ਨਾਲ। ਸਾਲਾ। ਹਾਂ, ਜੰਪ ਲੈ ਕੇ ਪੂਰਾ ਸਾਹਿਬ। ਪੂਰਾ ਜੰਪ ਹੋਰ।
ਗਿੱਟਾ ਟੱਚ। ਚਲੋ, ਖੜ ਗਏ ਸਾਰੀ।
ਸ਼ਾਬਾਸ਼, ਸ਼ਾਬਾਸ਼।
ਮੂੰਹ ਬਾਹਰ ਨੂੰ, ਅੰਦਰ ਨੂੰ।
ਗੋਡੇ ਐਨ ਪੂਰਾ, ਗੋਡਿਆਂ ਨੂੰ ਸਿਰ ਲਾਉਣ ਦੀ ਕੋਸ਼ਿਸ਼ ਕਰਨੀ ਆ। ਹਾਂ, ਆ ਜ਼ੋਰ ਨਾਲ।
ਜਿੱਥੇ ਬਹਿਣਾ ਉੱਥੇ ਹੀ ਉੱਠਣਾ ਜਾ ਕੇ।
ਸ਼ਾਬਾਸ਼। ਚਲੋ ਡੱਡੂ ਚੱਲ।
ਪੱਤਲ ਚੱਲਦੇ, ਮੁਰਗੀ ਚੱਲਦੇ, ਚੱਲੋ। ਏਦਾਂ ਨਾ ਰੱਖਣਾ। ਚੱਲ, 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 ਚੱਲ।
ਨਾਲੇ ਤੁਰਨਾ ਨੀ।
ਜਿਹਨਾਂ ਨੂੰ ਸਾਹ ਚੜ੍ਹ ਗਿਆ, ਬਾਹਰ ਹੋ ਜਾਓ। ਸਾਹ ਚੜ੍ਹ ਗਿਆ, ਜਿਹੜੇ ਸਾਹ ਚੜ੍ਹ ਗਿਆ ਸਾਈਡ ਤੇ, ਜਿਹਨਾਂ ਨੂੰ ਸਾਹ ਚੜ੍ਹ ਗਿਆ।
ਚਲੋ।
ਚਲੋ, ਚਲੋ, ਚਲੋ।
ਜੰਪ ਲੈ ਕੇ।
ਐ ਜੰਪ ਮਾਰਨਾ ਜਿਵੇਂ ਇਹ ਮਾਰਦੇ ਨੇ ਐ। ਕੋਈ ਨਹੀਂ, ਕੋਈ ਨਹੀਂ, ਹੋ ਜਾਂਦਾ, ਹੋ ਜਾਂਦਾ। ਸਾਹ ਚੜ੍ਹਿਆ ਹੋਇਆ ਹੋ ਜਾਂਦਾ, ਵਾਕਿੰਗ ਜੌਗਿੰਗ ਹੋ।
ਲੱਤਾਂ ਮੂਹਰੇ ਪਿੱਛੇ।
ਓਏ ਸ਼ਾਬਾਸ਼।
ਖੁੱਲ੍ਹ ਗਏ ਹੋ ਸਾਰੇ ਪਿੱਛੇ ਨੂੰ।
ਖੜ੍ਹ ਜਾ ਸਾਹਿਬ, ਉਹਨੂੰ ਗਾਂਹ ਚਲੇ ਜਾਣ ਦੇ ਉਹਨੂੰ ਇੱਕ ਮਿੰਟ ਰੋਕ। ਪੂਰਾ ਸਾਹਿਬ ਹੱਥ ਕੋਲ ਪੈਰ, ਪੂਰਾ ਹੱਥ ਕੋਲ, ਮੂਹਰਲੇ ਹੱਥ ਕੋਲ ਉੱਥੇ। ਹਾਂ, ਹਾਂ, ਪੂਰਾ ਤਾਂਹ ਨੂੰ ਮੂੰਹ ਚੱਕਿਆ ਕਰ। ਪੂਰਾ ਤਾਂਹ ਨੂੰ ਮੂੰਹ ਚੱਕਿਆ ਕਰ।
ਚਲੋ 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 ਮੌਕੀ ਚੱਲ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚਲੋ ਮੌਕੀ ਚੱਲ। ਗੁੱਡ। ਚੱਲ ਚੱਲ ਸਾਹਿਬ, ਸ਼ਾਬਾਸ਼।
ਦੋਵੇਂ ਪੈਰ ਜੋੜ ਕੇ।